ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਮਿੱਤਰੋ, ਪਪੂਲਰ ਲਾਏ ਸੀਗੇ, ਉਹਨਾਂ 'ਚ ਬੀਜਿਆ ਸੀ ਕਮਾਦ, ਤੇ ਉਹ ਲੱਗੇ ਆ ਅੱਜ ਲਦਾਉਣ। ਤੇ ਇੱਧਰ ਆ ਜਾ, ਢਾਕੀ ਪੈਣੀ ਦਾ ਕਿੱਧਰ ਲਗਾ ਜਾਮਦਾ ਜੀ। ਇਹ ਮੁੰਡਾ ਆਪਣਾ ਕਹਿੰਦਾ ਟੋਚਨ ਪਾਉਣਾ ਮੋਟਰਸਾਈਕਲ ਦਾ। ਆ ਹੁਣ ਲੱਗੇ ਆ ਫੋਨ ਕਰਨ ਸ਼ੇਰੇ ਨੂੰ, ਤੇ ਆ ਆਪਣੇ ਵਾਲੇ ਨਾਲ ਹਨਾ ਇਹ ਪਾਉਣਾ ਟੋਚਨ। ਉਹ ਹੈਗਾ ਦੂਜਾ ਕਲਾਸਿਕ ਸਾਢੇ ਤਿੰਨ ਸੌ ਸੀਸੀ ਜਿਹੜਾ, ਮਤਲਬ ਕਿ ਜਿਹੜਾ ਜਿਹਨੂੰ ਸਟੈਂਡਰਡ ਕਹਿੰਦੇ, ਜਿੱਦਾਂ ਹੁਣ ਆਉਂਦਾ ਜਿਹੜਾ ਇੱਕੀ ਬਾਈ ਮਾਡਲ 'ਚ, ਤੇ ਉਹਦੇ ਨਾਲ ਇਹਦਾ ਟੋਚਨ ਪਾਉਣਾ ਆਪਾਂ ਇੱਥੇ ਹੁਣ ਕੱਚੇ ਰਾਹ ਤੇ। ਕੱਲ ਇਹਨਾਂ ਨੇ ਪਾਇਆ ਸੀਗਾ ਆਪਣੇ ਜਵਾਨਾਂ ਨੇ Splendor, ਦੋ Splendor ਤੇ ਇੱਕ Bullet, ਤੇ ਅੱਜ ਉਹ ਕਹਿੰਦੇ ਕੀ ਕਹਿੰਦਾ,
ਕਹਿੰਦਾ ਆਉਣਾ।
ਤੇ ਬਸ ਫੇ ਅੱਜ ਲਾਉਨੇ ਆ ਘੜੀ ਸ਼ੁਗਲ ਇੱਥੇ। ਸ਼ੇਰ ਸਿੰਘ ਆ ਗਿਆ ਆ Bullet ਸਾਢੇ ਤਿੰਨ ਸੌ ਹੈ, ਸ਼ੇਰ ਸਿੰਘ ਮੋਟਰਸਾਈਕਲ ਲੈ ਆਇਆ ਤੇ ਕਹਿੰਦੇ ਹੁਣ ਇਹਦਾ ਟੋਚਨ ਪਾ ਕੇ check ਕਰਨਾ ਆ। ਆਹ ਵਾਲੇ ਮੋਟਰਸਾਈਕਲ ਦਾ ਇਹਦੇ ਨਾਲ ਟੋਚਨ ਪਊਗਾ ਅੱਜ। ਲਿਆਂਦਾ ਨਹੀਂ ਜਗਾੜ?
ਲਿਆ ਨਾ ਭਾਜੀ ਹੁਣ ਜਾ ਕੇ।
ਲੈ ਹੁਣ ਫੇਰ ਜਾਊਂਗਾ ਤੂੰ ਮਾਮਾ। ਸੰਗਲ ਹੀ ਪਾ ਲੈਂਦੇ ਆ। ਢਾਕੀ ਪਾਣੀ ਦਾ ਹੈਗਾ ਹੰਗਲ ਕੇ ਕੋ ਨਹੀਂ ਹੈਗਾ ਹੈ? ਉਹ ਮੰਗੂ ਹੈਗਾ ਹੰਗਲ। ਹਾਂ ਤੇਰੀ ਫੇਰ ਤੂੰ ਮੈਂ ਲੈ ਕੇ ਤਾਂ ਆਉਂਦਾ।
ਇਹੀ ਗੱਲ ਕਲੀਅਰ।
ਟੋਚਨ ਲੈਣ ਚੱਲੇ ਆ ਹੁਣ ਹੋਰ ਅੱਗੇ ਟੋਚਨ ਲਿਆਂਦਾ ਹੀ, ਉਹ ਛੋਟਾ ਰਹਿ ਗਿਆ, ਤੇ ਫੇਰ ਪਾ ਕੇ ਦੇਖਦੇ ਆ। ਮੈਂ ਕਿਹਾ ਚੱਲ ਉਦਾਂ ਦੀ ਰੱਸੀ ਹੋਵੇ ਵੀ ਜਿਹੜੀ ਮੁੜ ਕੇ ਨਾ ਖੁੱਲੀ, ਗੱਠ ਗੁੱਠ ਤੇ ਵੱਢ ਤਾਂ ਦਿੰਦਾ ਬੰਦਾ। ਇੱਧਰ ਲੱਗੇ ਆਪਣੇ ਜਵਾਨ ਵੀ ਚੱਕਣ ਫੱਟੇ ਰੱਸੀਆਂ। ਟੋਚਨ ਲੈ ਹਾਂ ਇੱਥੇ ਪਾਈ, ਦੋਨਾਂ ਨੂੰ ਇੱਥੇ ਪਾਈ। ਪਤਾ ਕੀ ਗੱਲ ਆ, ਪਿੱਛੇ ਮੱਡ ਗਾੜ ਸਾਲਾ ਪੱਤੀਆਂ ਵਿੰਗੀਆਂ ਹੋ ਸਕਦੀਆਂ ਆ। ਗੱਠ ਵੀ ਇਸ ਹਿਸਾਬ ਨਾਲ ਦਈ ਵੀ ਜਿਹੜੀ ਮਾੜੀ ਜੀ ਮਤਲਬ ਕਿ ਖੁੱਲ ਵੀ ਜਾਵੇ ਬਸ।
ਦੂਜੀ ਗੱਠ ਦੇ ਜਿਹਨਾਂ ਖੁੱਲ ਵੀ ਜਾਵੇ। ਆਹਾ ਹਾਂ।
ਤੇ ਇਹਨੂੰ ਇੱਧਰਲੇ ਪਾਸੇ ਲਿਆ ਕੇ ਲਾ ਮੋਟਰਸਾਈਕਲ ਨੂੰ, ਸ਼ੇਰੇ ਇੱਧਰਲੇ ਪਾਸੇ ਲਾ। ਲਓ ਵੀ ਕਹਿੰਦੇ ਮੋਟਰਸਾਈਕਲ ਦੀ ਪਾਵਰ ਚੈੱਕ ਕਰਨੀ ਆ, ਤੇ ਕਲੱਚ ਪਲੇਟਾਂ ਦਾ ਵੀ ਉੱਦਾਂ ਬੇੜਾ ਬਹਿ ਜਾਂਦਾ ਹੁੰਦਾ। ਆਪਾਂ ਇਹ ਨਹੀਂ ਵੀ ਹੈਗਾ ਵੀ ਜ਼ਿਆਦਾ ਹੀ ਕੀ ਕਹਿੰਦੇ ਹੁੰਦੇ ਖਹਿਬਾਜੀ ਜੀ ਚ, ਬਸ ਮਾੜਾ ਜਿਹਾ ਦੇਖਣਾ ਹੀ ਆ, ਚੈੱਕ ਹੀ ਕਰਨਾ ਵੀ ਕੀ ਹਿਸਾਬ ਕਿਤਾਬ ਆ। ਤੇ
ਇੱਥੇ ਕਿਹੜਾ ਕਹੂੰ।
ਹੈਂ ਲਓ ਵੀ ਉਹ ਐਨ ਐਨ ਗੁਰਮੁਖਾ ਬਸ ਖਿੱਚ ਪਾ ਕੇ ਰੱਖੋ ਉਸ ਹਿਸਾਬ ਨਾਲ ਵੀ।
ਆਹ ਰੱਸੀ ਟਾਈਟ ਕਰ ਇਹਨੂੰ ਟਾਈਟ ਕਰ ਰੱਸੀ ਨੂੰ, ਉਹ ਟਾਈਟ ਆ ਪਰੇ।
ਟੋਚਨ ਦੇਖੋ ਵੀ, ਟੋਚਨ ਬੜੇ ਜ਼ਬਰਦਸਤ ਆ। ਇਹ ਇਦਾਂ ਆ ਵੀ ਕੀ ਕਹਿੰਦੇ ਤੇ ਮੋਹਰਲੇ ਨੂੰ ਪਾਤਾ ਫੂ।
ਤੇ ਇੱਥੇ
ਹਾਂ, ਪਤਾ ਕੀ ਗੱਲ ਹੈ, ਫੇਰ ਇਦਾਂ ਆ ਵੀ ਜ਼ੋਰ ਕਈ ਵਾਰੀ ਘੱਟ ਵੱਧ ਵੀ ਬੰਦਾ ਲਾ ਲੈਂਦਾ। ਹਾਂ, ਵੀ ਇਦਾਂ ਨਹੀਂ ਹਿੱਲਣ ਵਾਲਾ ਕੰਮ ਨਹੀਂ ਕਿ ਨਹੀਂ ਠੇਕੇਦਾਰਾ, ਤੂੰ ਵੀ ਆਪਣੇ ਵਿਚਾਰ ਦੇ ਹੈ।
ਰੱਖੀ ਟਾਇਰ ਰੱਸੀ ਕੱਸ ਬਾਅਦ ਚ, ਪਹਿਲਾਂ ਦੇਖ ਤਾਂ ਜਾ ਪੂਰੀ ਟਾਇਟ ਵੀ ਆ।
ਤੇਰੇ ਹਿਸਾਬ ਨਾਲ ਕਿਹੜਾ ਲੈ ਕੇ ਜਾਊ ਖਿੱਚ ਕੇ?
ਮੈਨੂੰ ਤਾਂ ਲੱਗਦਾ ਉਹ ਖਿੱਚ ਕੇ ਲੈ ਜਾਊਗਾ।
ਉਹ ਲੱਗਦਾ ਇਦਾਂ ਹੀ ਆ ਉਦਾਂ, ਬਾਕੀ ਦੇਖੀਏ ਹੁਣ, ਕਿਉਂਕਿ ਉਹਦੇ ਵਿੱਚ ਇਹਦੇ ਇਹਦੇ ਕਲੱਚ ਦੇ ਤੇ ਉਹਦੇ 'ਚ ਥੋੜਾ ਜਿਹਾ ਜਿੱਦਾਂ ਕਹਿ ਲਈਏ ਵੀ ਜਿੱਦਾਂ ਹਾਲੈਂਡ ਦੇ ਛੱਤੀ ਤੀਹ ਦੇ ਤੇ ਪਝੱਤਰ ਸੌ ਕਲੱਚ 'ਚ ਉਹ ਫਰਕ ਆ ਥੋੜਾ ਜਿਹਾ।
ਉਹਨੇ ਲੱਗਦਾ ਹੈਗਾ, ਪਰ ਦੇਖੋ ਹੁਣ।
ਹੋ ਜਾਣਾ
ਇਹ ਥੋੜੀ ਗਰਮ ਹੋ ਜਾਂਦਾ ਛੇਤੀ, ਫਿਰ ਗਰਮ ਹੋ ਕੇ ਜ਼ੋਰ ਮਾਰਨ ਨੂੰ ਹਟ ਜਾਂਦਾ।
ਗੌਰਮੈਂਟ ਤੈਨੂੰ ਰੇਸਤੀ ਨਹੀਂ ਕੱਸਣੀ ਆਉਂਦੀ।
ਉਹ ਮਾੜਾ ਮੋਟਾ ਤਾਂ ਹੁਣ ਹੁਣ ਇੱਥੇ ਲੈਵਲ ਲੱਗਾ।
ਬਾਕੀ ਜਦੋਂ ਦੂਆ ਹੋਣਾ ਹੋ ਜਾਣਾ ਸੈੱਟ, ਜਦੋਂ ਜ਼ੋਰ ਜਿਹਾ ਪਿਆ ਸ਼ੇਰੇ ਐਨ ਹੋ ਜਾਣਾ ਸੈੱਟ, ਜ਼ੋਰ ਜਿਹਾ ਪਿਆ।
ਜੋ ਟੈਟ ਹੋ ਆਪੇ ਜ਼ੋਰ ਪਿਆ ਆਪੇ ਹੀ ਹੋਣੀ।
ਗੂਗਲ।
ਗੂਗਲ ਗੂਗਲ ਕੇ ਗੋਗਲ ਹੈ।
ਸਹੀ ਆ।
ਇਹ ਆਪਣਾ ਠੇਕੇਦਾਰ ਸੱਬੋ ਚੱਕ ਦਿੰਦਾ ਫੱਟੇ, ਇਹ ਦਿਹਾੜੀ 'ਚ ਹੀ ਲੱਦ ਦਿੰਦਾ ਢਾਈ ਸੌ ਕੁਆਂਟਲ। ਚੱਲੀਏ
ਚਲੋ ਚਲੋ ਬਈ।
ਓਕੇ,
ਯਾਰ, ਗਰਮ ਕਰ ਲੈਣਾ ਸੀ ਪਹਿਲਾਂ ਮਾੜਾ ਜਿਹਾ,
ਉਹ ਜਦ ਮੈਂ ਭਾਜੀ ਕਹੂੰਗਾ ਰੋਕ ਦੇ। ਗਰਮ ਕਰ ਲਾ।
ਮਗਰ ਹੋ ਕੇ ਬਹਿ, ਪਿੱਛੇ ਹੋ ਜਾ।
ਪਹਿਲੇ ਗਰਮ ਕਰੋ ਤੇ ਫਿਰ ਖਿੱਚੋ।
ਪਹਿਲਾਂ ਗਰਮ ਕਰ ਲਿਆ ਨਾ
ਆ ਤਾਂ ਹੋਇਆ ਹੀ ਆ।
ਮਾੜਾ, ਗਰਮ ਕਰ ਲਾ ਤੂੰ ਵੀ।
ਉਹ ਆਪਣੇ ਸਾਈਡ, ਉਹ ਸਾਈਡ ਹੋਇਆ,
ਦੱਸ ਦੇ ਯਾਰ
ਉਹ ਸਾਈਡ ਹੋਇਆ, ਵੀਡੀਓ ਬਣਾਉਣੀ ਬਣਦੀ, ਪਿੱਛੇ ਆ ਜਾ।
ਬੰਦਾ, ਸਿਗਨਲ ਤਾਂ ਦਓ ਕੋਈ ਜਾਣਾ, ਸਿਗਨਲ ਤਾਂ ਦਓ ਕੋਈ ਜਾਣਾ।
ਲੈ ਵੀ ਟੱਕਰ ਦੇ, ਲੈ ਜਾ ਟੱਕਰ ਦੇ।
ਬੈਕ ਕਰ ਇਹਨੂੰ ਮਾੜਾ ਜਿਹਾ, ਰੁਕ ਜਾ। ਇੱਧਰ ਲਿਆ ਇੱਥੇ ਇੱਕ ਇੱਕ ਬੰਦਾ ਨਾ ਬਿਠਾ ਲਈਏ ਨਾਲ ਹੋਰ।
ਮੈਂ ਡਿੱਗਣਾ ਥੋੜਾ। ਸਟਾਰਟ ਕਰ ਲੈਣ ਦੋ।
ਲੋ ਵੀ ਮਿੱਤਰੋ, ਦੂਜਾ ਰਾਉਂਡ, ਦੋ ਵੀ ਮਿੱਤਰੋ, ਦੂਜਾ ਰਾਉਂਡ ਸ਼ੁਰੂ। ਹੁਣ ਦੇਖਦੇ ਆ, ਪਹਿਲੀ ਵਾਰ ਤਾਂ ਕੁਝ ਹੋਇਆ ਨਹੀਂ, ਹੁਣ ਦੇਖਦੇ ਆ। ਐ
ਇਹ ਮਿੱਤਰੋ ਥੋੜਾ ਜਿਹਾ ਹਨਾ ਥੱਲੇ ਦੂਆ ਕਰਕੇ ਕੱਚਾ ਕਰਕੇ ਸਲਿੱਪ ਜ਼ਿਆਦਾ ਵੱਜਦੀ ਆ, ਤੇ ਹੁਣ ਉਹ ਉੱਥੇ ਪੱਕੀ ਤੇ ਲੈ ਕੇ ਚੱਲੇ ਆ ਇੱਕ ਵਾਰੀ, ਉੱਥੇ ਕਹਿੰਦੇ ਦੇਖਣਾ ਆ ਸ਼ੁਗਲ ਮੇਲਾ, ਚਲੋ ਤੇ ਉੱਥੇ ਜਾ ਕੇ ਪਾਉਨੇ ਆ, ਕਿਉਂਕਿ ਥੱਲੇ ਰੇਤਾ ਆ, ਫੇਰ ਉਹ ਸਲਿੱਪ ਮਾਰ ਕੇ ਟੋਏ ਪਾਈ ਜਾਂਦੇ ਆ।
ਉਹ ਟੋਏ ਪੱਕੀ ਦੇ ਪਤਾ ਲੱਗਣਾ ਲੱਗਿਆ।
ਚਲੋ
ਚਲੋ ਜੀ ਚਲੋ।
ਬੈਠੋ ਫੇ।
ਉੱਧਰ ਨਹੀਂ, ਚਲੋ।
ਯਾਨੀ ਕਿ ਵੀ ਜੇ ਇਹਨੂੰ ਕਹਿ ਲਈਏ ਵੀ ਭੰਨਣ ਤੋੜਨ ਵਾਲਾ, ਸਿਰਫ ਜਸਟ ਇਹ ਆ ਵੀ ਮਾੜਾ ਜਿਹਾ ਕਹਿ ਲਈਏ ਵੀ ਇੱਕ ਥੋੜਾ ਜਿਹਾ ਪਤਾ ਲੱਗ ਜਾਂਦਾ ਵੀ ਪੰਜ ਸੌ ਸੀਸੀ ਤੇ ਸਾਢੇ ਤਿੰਨ ਸੌ ਸੀਸੀ 'ਚ ਕਿੰਨਾ ਕੁ ਡਿਫਰੈਂਸ ਆ। ਤੇ ਇੱਕ ਇਹ ਆ ਵੀ ਚੱਲ ਇਹਦੇ ਜਿੱਦਾਂ ਥੋੜਾ ਜਿਹਾ ਸੋਧ ਕੀਤੀ ਇੰਜਨ 'ਚ, ਕਹਿੰਦੇ ਵੀ ਚੱਲ ਮਾੜਾ ਜਿਹਾ ਪਤਾ ਲੱਗ ਜੂ ਵੀ ਗਰਮ ਗੁਰਮ ਤਾਂ ਨਹੀਂ ਹੁੰਦੀ ਛੇਤੀ ਕਲੱਚ ਪਲੇਟਾਂ, ਜਿਹੜਾ ਜਾਣੀ ਕਿ ਮਾੜਾ ਜਿਹਾ ਜਿੱਦਾਂ ਲੈ ਗਿਆ ਖਿੱਚ ਕੇ, ਇਹ ਨਹੀਂ ਹੈਗਾ ਵੀ ਕੋਈ ਜਿੱਦ ਜਾਂ ਕੋਈ ਕੁਛ। ਤੇ ਹੁਣ ਉੱਥੇ ਪੱਕੀ ਤੇ ਪਾ ਕੇ ਚੈੱਕ ਕਰਦੇ ਆ ਇੱਕ ਵਾਰੀ, ਕਿਉਂਕਿ ਉੱਥੇ ਰੇਤਾ ਸੀਗੀ, ਥੱਲੇ ਟੋਏ ਪਾਈ ਜਾਂਦਾ। ਸੋ ਹੁਣ ਦੇਖਦੇ ਆ ਉੱਥੇ ਜਾ ਕੇ।
ਲਓ ਵੀ ਹੁਣ ਆ ਗਏ ਆ ਇੱਥੇ ਪੱਕੀ ਤੇ, ਇੱਧਰ ਸਾਡੇ ਜੱਜ ਸਾਹਿਬ। ਤੇ ਹੁਣ ਦੇਖਦੇ ਆ ਕੀ ਕਰਾਮਾਤ ਹੁੰਦੀ ਆ। ਉੱਥੇ ਫੇਰ ਇਦਾਂ ਸੀਗੀ ਵੀ ਥੱਲੇ ਰੇਤਾ ਕਰਕੇ ਫੇਰ ਟੋਆ ਨਿਕਲ ਜਾਂਦਾ ਸੀ। ਉਦਾਂ ਇਹ ਆ ਵੀ ਹੁਣ ਪਹਿਲਾਂ ਹੀ ਆ ਜਾਂਦੇ ਤਾਂ ਵਧੀਆ ਸੀ, ਬੂਟ ਬਾਟ ਕੱਪੜੇ ਕੱਪੜੇ ਭਰ ਗਏ ਇੱਥੇ ਸਾਰਾ ਕੁਝ। ਚੱਲੀਏ।
ਤੂੰ ਤੂੰ ਇਹਨੂੰ ਲੈ ਲਾ।
ਲੋ ਵੀ ਮਿੱਤਰੋ, ਪੈ ਲੱਗਾ ਟੋਚਣ ਹੁਣ।
ਸਿੱਧੇ ਆ।
ਉਹ ਸਾਈਡ ਗੌਰਮਾ ਸਾਈਡ ਹੋਇਆ, ਗੌਰਮਾ ਸਾਈਡ ਹੋਇਆ। ਲੋ ਵੀ ਮਿੱਤਰੋ, ਓ ਬਸ ਬਸ ਬਸ। ਉਹ ਮੈਂ ਕਿਹਾ ਹੀ ਖੁੱਲਣੀ ਆ, ਕਿਹਾ ਸੀ।
ਸਿੱਧੀ ਕਰ, ਸਿੱਧਾ ਕਰ ਮੋਟਰ।
ਮੈਂ ਕਿਹਾ ਤੁਰ ਨੂੰ ਹਟ ਗਿਆ ਇਹ।
ਰੱਸੀ ਖੁੱਲ ਗਈ ਆ ਹੁਣ ਇੱਧਰੋਂ, ਤੇ ਬਸ ਹੁਣ ਅਕੇਲੀ ਆਖਰੀ ਟਰਾਈ ਆ ਵੀ ਆਪਾਂ ਬਾਹਲਾ ਨਹੀਂ ਜ਼ੋਰ ਲਵਾਉਣਾ ਘੋੜਿਆਂ ਦਾ, ਮਸੀ ਲੈ ਹੁੰਦੇ ਆ।
ਹੋਰ ਕਰ ਪਿੱਛੇ, ਪਿੱਛੇ ਹੋਰ ਕਰ ਲੈ।
ਇਹ ਆ ਵੀ ਚੱਲ ਸ਼ੁਗਲ ਮੇਲਾ ਜਾਂ ਵੀ ਨਾਲੇ ਆਪਣੇ ਜਿੱਦਾਂ ਇਹ ਆ ਵੀ ਇਹ ਲਏ ਨੇ ਤਾਂ ਹੋ ਗਏ ਸੱਤ ਅੱਠ ਮਹੀਨੇ, ਪਰ ਹਾਲੇ ਆਪਾਂ ਜਿਹਦਾ ਚਲਾਇਆ ਬਹੁਤ ਘੱਟ ਆ, ਸਿਰਫ ਦੋ ਹਜ਼ਾਰ ਇੱਕ ਸੌ ਚੁਹੱਤਰ। ਤੇ ਇਹਦਾ ਹਾਲੇ ਹਨਾ ਉਹ ਕਈ ਵਾਰੀ ਫੋਨ ਕਰ ਹਟੇ ਆ ਵੀ ਸਰਵਿਸ ਕਰਾ ਕੇ ਜਾਓ ਮੈਡਮ ਕਹਿੰਦੀ। ਤੇ ਪਰ ਇਹ ਆ ਵੀ ਜਿੱਦਾਂ ਹੁਣ ਗੱਡੀ 'ਚ ਹੀ ਥੋੜਾ ਮੋਸਟਲੀ ਜ਼ਿਆਦਾ ਜਾਣ ਆਉਣ ਜਿਹਾ ਹੋ ਜਾਂਦਾ, ਜਿੱਦਾਂ ਫੇਰ ਲਿਆ ਤਾਂ ਲਿਆ ਸੀ ਉਦੋਂ ਮੁੜ ਕੇ ਚਲਾ ਹੀ ਨਹੀਂ ਹੋਇਆ, ਜ਼ਿਆਦਾ ਖੜਾ ਹੀ ਆ, ਦੋ ਡੇਢ ਦੋ ਮਹੀਨੇ ਹੋ ਗਏ। ਹਾਂਜੀ ਚੱਕ ਰੇ ਫੱਟੇ ਬਸ ਐਨ ਸਭੋ, ਟਰਾਲੀ ਲੱਦਣੀ ਆਪਾਂ ਜਾ ਕੇ। ਗਰਮ ਖਾਨ ਨਾਗਵਾਲ ਪਾ ਐਨ ਚੰਗੀ ਤਰ੍ਹਾਂ ਯਾਰ,
ਖੁੱਲ ਜਾਣੀ ਆ, ਖੁੱਲ ਜਾਣੀ ਆ।
ਨਹੀਂ ਖੁੱਲ ਹੁੰਦੀ ਜਦੋਂ ਖਿੱਚ ਪੈ ਗਈ ਹੈ ਨਾ ਉਹ ਟਾਈਟ ਹੋ ਜਾਣੀ ਹੈ ਕੋਈ ਨਾ। ਇੱਧਰਲੀ ਨੂੰ ਮਾੜੀ ਟਾਈਟ ਦੇ ਮਾੜਾ ਤੋੜ ਕੇ ਦੇਖ ਨਾਲ ਲਾ ਕੇ, ਬਹੁਤ ਫਰਕ ਆ, ਬਹੁਤ ਫਰਕ ਆ। ਇਹਨੂੰ ਟਾਈਟ ਕਰ ਲਾ ਥੋੜੀ,
ਆ ਇੱਥੇ ਟਾਇਟ ਰੱਖੀ ਮੋਟਰ ਨਾਲ, ਹੁਣ ਟਾਇਟ ਕਰੀ ਰੱਸੀ।
ਹੋਰ ਨਾ ਚਮਟੇ ਚੁਮਟੇ ਵੀ ਵਿੰਗੇ ਹੋ ਜਾਣ। ਆਹੋ ਇਹ ਡਾਕੀ ਭੈਣੇ ਤੈਨੂੰ ਕੀ ਲੱਗਦਾ ਕਿਹੜਾ ਨਿਕਲੇਗਾ ਦੱਸ ਸਾਂ ਹੈ ਬੱਲੂਆ, ਵੇਖੋ ਹੁਣ ਕਿਵੇਂ ਦਾ ਦੱਸਦਾ ਹੀ ਤੈਨੂੰ ਕੀ ਆਂਦਾ ਕਿਹੜਾ ਲੈ ਕੇ ਜਾ।
ਵਾਲਾ ਨਹੀਂ ਦੇਖੋ ਹੁਣ।
ਹੱਸਦਾ ਹੀ ਬੜਾ ਇਹ ਡਾਕੀ ਪਾਣੀ ਦਾ।
ਤੋਰੀ ਮਾੜਾ ਜਿਹਾ ਦੇਖੀ ਹੁਣ ਤੋੜ ਕੇ।
ਬਾ ਮਾੜਾ ਐਨ ਸਾਮਾ ਜਿਹਾ ਜ਼ੋਰ ਜਿਹਦਾ ਦੋਨਾਂ ਤੇ ਪਵੇ, ਸਾਲੀ ਰੇਤਾ ਹੀ ਚੱਲ ਗਈ ਸਾਰੇ ਐਨ ਧੌਣ ਧਾਣ ਤੇ ਸਿਰ 'ਚ।
ਬਸ ਠੀਕ ਆ,
ਲੈ ਬਈ ਇੱਕ ਪਾਸੇ
ਅਗਲੀ ਟਾਇਟ ਕਰ ਲੈ, ਰੱਸੀਆਂ ਟਾਇਟ ਕਰ ਲੈ। ਮੋਟਰਾ ਸਹੀ ਆ, ਸਹੀ ਆ।
ਰੁਕ ਜਾ,
ਖੋਲਿਆ ਨਹੀਂ ਹੁਣ ਤੂੰ, ਖੋਲਿਆ ਨਹੀਂ।
ਉਹ ਜ਼ਿਆਦਾ ਖਿੱਚਣਾ ਕਿ ਇੰਨਾ ਕੀ ਦੱਸ ਦੇ, ਮਤਲਬ ਕਿ ਹੋਰ ਤੋਰ ਲਈਏ ਥੋੜਾ ਜਿਹਾ।
ਮੈਂ ਕਿੱਦਾਂ
ਉਹ ਸਿੱਧਾ ਕਰ ਲੋ, ਸਿੱਧਾ ਕਰ ਲੋ, ਸਿੱਧਾ ਕਰ ਲੋ ਭਾਈ।
ਤੂੰ ਪਾਇਆ ਬਾਜੀ ਇੱਥੇ, ਇਹਨੂੰ ਬਿਠਾ ਇੱਥੇ।
ਰੋਏ ਰੋਏ।
ਬਸ ਬਸ ਲੈ ਗਿਆ,
ਬਹੁਤ ਆ, ਹੁਣ ਨਹੀਂ ਜ਼ੋਰ ਲਵਾਉਣਾ ਹੋਰ, ਸਹੀ ਆ। ਹਲੇ ਇਹਦਾ ਜਿੱਦਾਂ ਸਲਾਂਸਰ ਆ ਹਨਾ, ਇਹਨਾਂ ਵੀ ਫਰਕ ਪੈਂਦਾ ਹੀ ਹੋਣਾ, ਜਿੱਦਾਂ ਥੋੜਾ ਖੁੱਲਾ ਹੋਵੇ ਤਾਂ ਥੋੜਾ ਜ਼ਿਆਦਾ ਸਾਹ ਜਾਵੇ।
ਬਸ ਲੈ ਗਿਆ।
ਹਵਾ ਸਾਹ ਨਿਕਲਦੀ ਪੈਂਦਾ ਫਰਕ।
ਉਹ ਇਹ ਆ ਜਿਹਦਾ ਥੋੜਾ ਹਨਾ ਇਹਦੀ ਕਲੱਚ ਦੀ ਤਕਨੀਕ ਦਾ ਪਾਵਰ ਪੂਵਰ ਦਾ ਤਾਂ ਇੰਨਾ ਬਾਹਲਾ ਨਹੀਂ ਫਰਕ ਆ, ਮਤਲਬ ਕਿ ਇਹ ਨਹੀਂ ਵੀ ਬਾਹਲਾ ਪਾਵਰ ਦਾ ਫਰਕ ਹੈ, ਸਿਰਫ ਇਹ ਆ ਵੀ ਜਿੱਦਾਂ ਇਹਦੀ ਥੋੜੀ ਕਲੱਚ ਪਲੇਟ ਜੀ ਤਕਨੀਕ ਜਿੱਦਾਂ ਕਹਿ ਲਈਏ ਵੀ ਇਹ ਫਰਕ ਹੋ ਜਾਂਦਾ ਥੋੜਾ ਜਿਹਾ।
ਨਾ ਉਹ ਪਰ ਆਇਆ।
ਇਹ ਇਹ ਜੁੜਿਆ ਸੀ ਨਾਲ ਯਾਰ, ਆ ਘੁੰਮੀ ਜਾਂਦਾ ਸੀ ਘੰਟਾ।
ਉਹ ਤਾਂ ਧੂਆਂ ਏ, ਉਹਨੇ ਤਾਂ ਅੱਗ ਕੱਢਤੀ ਆ ਇੱਥੇ ਥੱਲੇ ਟਾਇਰ ਦੇ।
ਪਿੱਛੋਂ ਧੂੰਆਂ ਬਹੁਤ ਕੱਢਦਾ ਸੀ।
ਉਹ ਮਗਰ ਬਿਠਾ ਲੈਣਾ ਸੀ ਸ਼ੇਰੇ ਇੱਕ ਬੰਦਾ ਤੇ
ਸਾਲਾ ਮਗਰ ਮੈਂ ਬੈਠਾ ਤਾਂ ਸੀ।
ਮਗਰ ਬਿਠਾ ਕੇ ਦੇਖ ਲਓ ਇੱਕ ਇੱਕ ਵਾਰੀ। ਸਰ ਹੁਣ ਖੋਲਤਾ
ਪਾ ਦਿੰਦੇ ਆ
ਛੇ ਛੇ
ਇੱਕ ਦੇਖ ਲਓ,
ਪਾਉਣਾ ਮਗਰ ਬੰਦਾ ਬਿਠਾ,
ਛੇ ਗੱਲ ਨੇ ਸ਼ੇਰ
ਹੈ।
ਬੰਦਾ ਬਿਠਾ ਸ਼ੇਰੇ ਇੱਕ ਮਗਰ।
ਕਮੇਟੀ ਕਰ ਦੇ ਨਾ ਘੁੰਮੀ ਜਾਂਦਾ ਮੋਟਰ ਸ਼ੇਰੇ ਵਾਲਾ।
ਬੰਦਾ ਬਿਠਾ ਕੇ ਫੇਰ ਕਰੋ।
ਆਹੋ,
ਉਹੀ ਤਾਂ ਕਿਹਾ ਬੰਦਾ ਬਿਠਾ ਕੇ ਫਿਰ।
ਆ ਸੁੱਕੇ ਨੂੰ ਪਾ ਸੁੱਕੇ।
ਮੈਂ ਅੱਗੇ ਮੈਂ ਬਲੌਗ ਬਣਾਉਂਦਾ।
ਆ ਮਗਰ ਬਹਿ ਜੂਗਾ ਸ਼ੇਰੇ ਫੜ ਕੇ।
ਨਹੀਂ ਉਹ ਵੇਟ ਜਾਣੀ ਕਿ ਉਨਾ ਕੁ ਹੋਵੇ, ਇਦਾਂ ਘੱਟ ਵੱਧ ਬਣਾ ਹੋਵੇ, ਪਰ ਉਹਦਾ ਪਿੱਛੇ ਹੀ ਸੀ, ਤੂੰ ਪਿੱਛੇ ਹੀ ਸੀ।
ਘੱਟ ਵੱਧ ਆ ਫੇਰ ਉਹ ਹੋ ਜਾਣਾ। ਮੈਂ ਪਿੱਛੇ ਭਾਰ ਪਾਇਆ ਸੀ ਸਾਲਾ, ਸੀਟ ਤੇ ਬੈਠਾ ਸੀ।
ਆਹੋ ਪਿੱਛੇ ਹੀ ਸੀਗਾ ਭਾਰ। ਇਹ ਆ ਵੀ ਆ ਕਲੱਚ ਪਲੇਟ ਦਾ ਥੋੜਾ ਜਿਹਾ ਹੋ ਜਾਂਦਾ, ਜਿੱਦਾਂ ਉਹ
ਉਹ ਸਟਾਰਟ ਕਰੀ ਸੁੱਕਾ ਦੋ ਮਿੰਟ ਉਹਨੂੰ।
ਚੱਲੀ ਜਾਂਦੇ, ਹਲੇ ਗਰਮ ਹੋਈ ਆ। ਰੱਸੀਆਂ ਹੋ ਗਈਆਂ ਐਨ ਹੁਣ ਟੈਟ, ਤੇ ਇਹਨੂੰ ਫੇਰ ਹੁਣ ਵੱਢ ਲੈਣੇ ਨਹੀਂ ਤਾਂ ਹਨਾ। ਹਾਂ ਇਦਾਂ ਇੱਕਦਮ ਨਾ ਬੰਦ ਕਰੇ, ਥੋੜਾ ਜਿਹਾ ਜ਼ੋਰ ਲੱਗਾ ਹੁੰਦਾ ਵੀ ਫਿਰ ਰਮੀਆਂ ਜੀ ਰਮਾ ਜਿਹੀਆਂ ਹੋ ਜਾਂਦੀ, ਨਹੀਂ ਤਾਂ ਉੱਥੇ ਹੀ ਫੇਰ ਉਹ ਗਰਮ ਹੋ ਕੇ ਚੁੰਬੜ ਜਾਂਦੀ ਆ ਜਿੱਦਾਂ ਕਹਿ ਲਈਏ।
ਸਾਈਡ ਤੇ ਖੜਿਆ ਭੈਣ ਘੁੰਮ ਜਾਂਦਾ ਮੋਟਰ ਉੱਧਰ ਨੂੰ।
ਤੇ ਸੋ ਇਦਾਂ ਹੀ ਸੀਗਾ, ਇੱਥੇ ਟਰਾਲੀ ਲਗਾਉਂਦੇ ਸੀਗੇ ਵੀ ਹੋਏ ਸੀ ਉਹਦੇ ਇਕੱਠੇ ਵੀ। ਇਹ ਕੱਲ ਕਿਤੇ ਇਹਨਾਂ ਨੇ ਜਿੱਦਾਂ ਪਾਇਆ ਸੀਗਾ Splendor ਨਾ, Splendor ਨੂੰ ਤਾਂ ਫੇਰ ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਇਹਨੇ ਖਿੱਚ ਕੇ ਲੈ ਕੇ ਜਾਣਾ Bullet ਨੇ। ਸੋ ਉਦਾਂ ਹੀ ਉਹਦੇ ਕਰਕੇ ਕਹਿੰਦੇ ਸੀ ਵੀ ਅੱਜ ਇਹਨਾਂ ਖੂਹ ਨੂੰ ਆਏ ਸੀ, ਕਹਿੰਦੇ ਇਹਨਾਂ ਪਾ ਕੇ ਇਦਾਂ ਚੈੱਕ ਕਰਨਾ ਦੇਖਣਾ ਆ।
ਗੱਭਿਓ ਤਾਂ ਐ ਨੂੰ ਹੋਣਾ।
ਤੇ ਹੁਣ ਇੱਕ ਇੱਕ ਮਗਰ ਇੱਕ ਪਾਸੇ ਜਿੱਦਾਂ ਸੁੱਖਾ ਬਹਿ ਜਾਊਗਾ ਜਾਂ ਇਦਾਂ ਐਨ ਬੋਡੀ ਵੇਟ ਜਿਹਾ ਹੋ ਜਾਊਗਾ ਚੰਨੂ ਦਾ ਜਾਂ ਗੁਰਮੁਖ ਦਾ ਹਨਾ, ਉਹ ਹਿਸਾਬ ਨਾਲ ਬਾਹਲਾ ਜ਼ਿਆਦਾ ਨਾ ਹੋਵੇ, ਕੋਈ ਆ ਵੀ ਜਾਂਦਾ ਮੁੜ ਕੇ ਬੰਨ ਲਓ ਫੇਰ ਛੇਤੀ ਜੇ ਲਾਉਣਾ ਤਾਂ ਇੱਕ ਹੋਰ ਟਰਾਈ। ਤੇ ਬੰਦੇ ਕਹਿੰਦੇ ਆਪਣੇ ਇੱਕ ਹੋਰ ਟਰਾਈ ਲਾਉਣੀ ਆ ਮਗਰ ਬੰਦਾ ਬਿਠਾ ਕੇ, ਕਹਿੰਦੇ ਉਹ ਸਲਿੱਪ ਮਾਰਦਾ ਤਾਂ ਖਿੱਚ ਹੋ ਜਾਂਦਾ। ਸੋ ਹੁਣ ਦੇਖਦੇ ਆ ਬਾਕੀ ਕੀ ਹਿਸਾਬ ਆ, ਤੇ ਲੱਗ ਜਾਣਾ ਪਤਾ। ਚਲੋ ਹੈਗਾ ਉਹ ਵੀ ਆਪਣਾ ਹੀ ਹੈਗਾ, ਇਹ ਵੀ ਆਪਣਾ ਹੀ ਆ, ਕੋਈ ਇਦਾਂ ਦਾ ਨਹੀਂ ਹੈਗਾ ਵੀ ਕੋਈ ਇਹ 'ਚ ਬਸ ਸਿਰਫ ਜਸਟ ਇੱਕ ਫਨ ਤੌਰ ਤੇ ਜਿੱਦਾਂ ਸ਼ੁਗਲ ਤੌਰ ਤੇ ਵੀ ਮਾੜਾ ਚੈੱਕ ਕਰ ਲਈਏ ਵੀ ਨਵੀਂ ਤਕਨੀਕ ਤੇ ਪੁਰਾਣੀ ਤਕਨੀਕ 'ਚ ਕੀ ਡਿਫਰੈਂਸ ਆ। ਬਸ ਇਹ ਹੋ ਜਾਂਦਾ ਵੀ ਬਾਕੀ ਇੰਨੇ ਪੈਸੇ 'ਚ ਲਾਏ ਮਾੜਾ ਬੰਦੇ ਨੂੰ ਹੌਸਲਾ ਹੋ ਜਾਂਦਾ, ਪਰ ਇਹ ਆ ਵੀ ਜੇ ਖਿੱਚ ਹੋ ਜਾਂਦਾ ਫਿਰ ਉੱਦਾਂ ਵੀ ਹੋਣਾ ਹੈਗਾ ਨਾ ਇੰਨੇ ਤੋਂ ਉੱਦਾਂ ਹੀ ਬਸ ਇੱਕ ਕਿਸਮ ਦੀ ਚੈਕਿੰਗ ਹੀ ਆ। ਗਰਮ ਤਾਂ ਫਿਰ ਹੋਣਾ ਹੀ ਆ, ਇੰਨਾ ਇਹਦਾ ਉੱਦਾਂ ਨਹੀਂ ਜਾਂਦਾ ਆਇਆ ਹੋਣਾ ਕਲੱਚ ਪਲੇਟ ਦਾ ਜ਼ੋਰ ਲੱਗਾ।
ਸਟਾਰਟ ਕਰ ਦਵਾਂ?
ਹਾਂਜੀ ਇਹ ਵੀ ਆਪਣੇ ਭਰਾ ਦਾ YouTube channel ਹੈ ਤੇ ਇਹ ਵੀ ਐਨ ਪੂਰੇ ਐਨ ਸੱਬੋ ਠੇਕੇਦਾਰ ਜੀ। ਟਰਾਲੀ ਵੀ ਲੱਦਣੀ ਆਪਾਂ ਹਲੇ ਗੰਨਿਆਂ ਦੀ। ਹੈਂ ਵੀਡੀਓ ਹੋਈ ਨਹੀਂ ਸੇਵ ਹੋਈ ਨਹੀਂ
ਵੀਡੀਓ ਹਾਂਜੀ ਹਾਂਜੀ ਹਾਂਜੀ। ਕਿਸੇ ਨੂੰ ਪੈਸੇ ਸੈਂਡ ਕਰਦਾ ਹੱਲੇ ਤਾਂ।
ਉਹ ਹਲੇ ਉਹ ਗੂਗਲ ਪੇ ਗੂਗਲ ਬਾਬਾ ਕਰਦਾ ਹਲੇ ਗੂਗਲ ਬਾਬਾ। ਟਰਾਲੀ ਲੱਦ ਹੋ ਜੀ ਆਪਣੀ ਟਾਈਮ ਨਾਲ ਹੀ, ਬਸ ਸਹੀ ਆ ਫੇ।
ਹਾਂ ਹਾਂ ਟਾਈਮ ਨਾਲ ਟਾਈਮ ਨਾਲ।
ਆਹ ਇੱਕੋ ਹੀ ਟਰਾਈ ਆ ਬਸ ਆਪਾਂ ਫੇ ਜੀ। ਹੁਣ ਮਗਰ ਇੱਕ ਇੱਕ ਬੰਦਾ ਬਿਠਾ ਕੇ ਚੈੱਕ ਕਰਨ ਲੱਗੇ ਆ, ਦੇਖਦੇ ਆ।
ਦੇਖ ਲੈ ਜਾਣਾ
ਇੱਥੇ ਮਾੜਾ ਸਾਈਡ। ਲੋ ਮਿੱਤਰੋ, ਰਾਉਂਡ ਤੀਜਾ। ਏ ਉਹ ਬਸ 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 ਬਸ।
ਉਹ ਸਲੈਪ ਨਹੀਂ ਮਾਰਦਾ ਸਾਲਾ, ਹਨਾ?
ਆ ਉਹ ਜੰਪ ਜਾਂ ਕਿੱਦਾਂ ਮਾਰਦਾ ਉਹ ਵਾਲਾ।
ਸਲੈਪ ਨਹੀਂ ਮਾਰਦਾ ਰੀਲ ਵੀ ਨਹੀਂ, ਆਹ ਸਲੈਪ ਹੀ ਨਹੀਂ ਮਾਰਦਾ ਜਿੱਦਾਂ ਰੀਲ ਵੀ, ਉਹ ਤਾਂ ਸਾਲਾ ਖੁੱਤ ਪਾਉਂਦਾ ਪੂਰਾ।
ਹੁਣ ਇੱਕ ਮੈਂ ਸ਼ੇਰੇ ਬਾਰੇ ਇਕੱਲਾ ਬੰਦਾ ਪਾਓ ਵੀ
ਲੈ ਫੇਰ ਦਾ ਇਹਦਾ ਹੋਈ ਜਾਣਾ, ਫੇਰ ਲੈ।
ਲਓ ਵੀ ਮਿੱਤਰੋ, ਕੀੜੇ ਹੋ ਗਏ ਆ ਠੰਡੇ ਤੇ ਠੇਕੇਦਾਰ ਜੀ ਚੱਲੀਏ, ਫੋਨ ਆ ਗਿਆ ਮਗਰ ਪਾਰਟੀ ਦਾ ਹੈ। ਖੋਲ ਲਾ ਫੇ ਹੁਣ ਇਹਨੂੰ, ਵੱਢਣੇ ਪਊਗੇ ਕਿ ਖੁੱਲ ਜੂਗਾ ਇਦਾਂ ਹੀ? ਬੱਲੇ ਉਹ ਤੇਰੇ ਨਹੀਂ ਰੀਸਾਂ। ਸੋ ਸੇਮ ਹੀ ਆ, ਯਾਨੀ ਕਿ ਇਦਾਂ ਨਹੀਂ ਹੈਗਾ ਵੀ ਕੋਈ ਮਤਲਬ ਕਿ ਇਹ ਆ ਵੀ ਬਸ ਮਾੜੀ ਜਿਹੀ ਤਕਨੀਕ ਦਾ ਜਿੱਦਾਂ ਕਹਿ ਲਈਏ ਫਰਕ ਆ ਵੀ ਥੋੜਾ ਜਿਹਾ ਕਲੱਚ ਕਲੁੱਚ ਦਾ ਜਿੱਦਾਂ ਕਹਿ ਲਈਏ ਵੀ ਨਵੀਂ ਜਨਰੇਸ਼ਨ ਤੇ ਪੁਰਾਣੀ ਚ। ਤੇ
ਗੱਡੀਆਂ ਦਾ ਜ਼ੋਰ ਲਾਇਆ।
ਇਹਨੂੰ ਇਹਦਾ ਵਧਾ ਮਾੜਾ ਜਿਹਾ ਉਹ ਤੇਜ਼ ਨਾ, ਇਦਾਂ ਬੰਦ ਨਹੀਂ ਹੋਣਾ ਚਾਹੀਦਾ। ਸੋ ਹੁਣ ਚੱਲੇ ਆ ਆਪਣੇ ਉੱਥੇ ਲੱਦ ਰਹੇ ਟਰਾਲੀ, ਖੋਲ ਲੈਣੀ ਗੁਰਮੁਖ ਨੇ।
ਖੋਲ ਲੈਣੀ।
ਸੋ ਮਿਲਦੇ ਆ ਇਦਾਂ ਹੀ ਹੋਰ ਅਗਲੀ ਵੀਡੀਓ ਤੇ।